ਬਿਹਾਰ ਦੀ ਸੀਐਮਓ ਦੀ ਕੁੱਤੇ ਖਾਣੀ ਹੋਣ ਤੋਂ ਬਾਅਦ ਪੇਸ਼ ਹੈ ਪ੍ਰਵਾਸੀਆਂ ਦਾ ਇੱਕ ਹੋਰ ਪ੍ਰਧਾਨ, ਜਿਹੜਾ ਕਹਿ ਰਿਹਾ ਹੈ ਭਈਆਂ ਨੂੰ ਕਿ ਤੁਸੀਂ ਰੇਹੜੀਆਂ ਲਾਓ, ਕੰਮ ਕਰੋ, ਟੈਨਸ਼ਨ ਨਹੀਂ ਲੈਣੀ, ਜੇ ਕੋਈ ਤੁਹਾਨੂੰ ਪੰਜਾਬੀ ਬੰਦਾ ਤੰਗ ਕਰੇ ਤਾਂ ਮੈਨੂੰ ਆ ਕੇ ਦੱਸਿਓ। ਆ ਸੁਣੋ ਜਰਾ ਇਹਦੀਆਂ ਗੱਲਾਂ ਤੇ ਇਹਨੂੰ ਵੀ ਉਵੇਂ ਹੀ ਹਾਰ ਪਾਇਓ ਜਿਵੇਂ ਪਹਿਲਾਂ ਪਾਏ।
ਵੀ ਨੇ ਸਤਿਕਾਰਯੋਗ ਪੰਚਾਇਤਾਂ ਨੇ, ਉਹਨਾਂ ਨੇ ਜਿਹੜੇ ਇਹ ਆਪਣੇ ਮਤੇ ਪਾਏ ਨੇ ਤੇ ਸਰਪੰਚ ਸਾਹਿਬ ਠੀਕ ਨਹੀਂ। ਜੇ ਕਿਤੇ ਪਾਏ ਫਿਰ ਸਟੈਂਡ ਰੱਖਿਓ, ਫਿਰ ਬਾਅਦ ਚ ਤੁਹਾਡੇ ਕੋਲ ਸਟੈਂਡ ਵੀ ਨਹੀਂ ਲਿਆ। ਜਿਹੜੇ ਸਾਡੇ ਪੰਜਾਬੀ ਵੀਰ ਨੇ punjab ਤੋਂ ਬਾਹਰ ਬੈਠੇ ਨੇ, ਯੂਪੀ, ਬਿਹਾਰ, ਮੱਧ ਪ੍ਰਦੇਸ਼, ਬੰਗਾਲ, ਹਜ਼ਾਰਾਂ ਏਕੜ ਜ਼ਮੀਨਾਂ ਨੇ, ਕਾਰੋਬਾਰੀ ਨੇ ਵੱਡੇ, ਹੋਰ ਵੀ ਸਿਆਸਤਦਾਨ ਵੀ ਨੇ, ਤੇ ਜੇ ਕਿ ਯੂਪੀ, ਬਿਹਾਰ ਜਾਂ ਬਾਹਰ ਦੇ ਸਟੇਟਾਂ ਦੇ ਲੋਕ ਇਹ ਅਭਿਆਨ ਚਲਾ ਦੇਣ ਜਾਂ ਇਹ ਗੱਲ ਕਰਨ ਕਿ ਭਜਾਓ ਤੇ ਬਚਾਓ, ਤੇ ਠੀਕ ਨਹੀਂ। ਮੈਂ ਨਹੀਂ ਕਹਾਂਗਾ ਕਿ ਮੇਰੇ ਇੱਕ ਜ਼ਿੰਮੇਵਾਰ ਬੰਦਾ ਹੈ, ਜ਼ਿੰਮੇਵਾਰੀ ਦੇ ਨਾਲ ਮੈਂ ਸਿਰਫ ਆਪ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀਆਂ ਫਾਲਤੂ ਦੀਆਂ ਗੱਲਾਂ ਆਪਾਂ ਨਾ ਕਰੀਏ।